ਇੱਕ ਪਿੰਡ ਸੀ, ਉਹਦੇ ਅੰਦਰ ਇੱਕ ਖੂਹ ਸੀ। ਉਸ ਖੂਹ ਦਾ ਹੀ ਪਾਣੀ ਸਾਰੇ ਭਰਦੇ ਸੀ, ਕਿਉਂਕਿ ਇੱਕ ਹੀ ਖੂਹ ਸੀ ਉਸ ਪਿੰਡ ਦੇ ਵਿੱਚ। ਤੇ ਉਸ ਖੂਹ ਦੇ ਵਿੱਚੋਂ ਬਹੁਤ ਸਾਰੀ ਬਦਬੂ ਉੱਠ ਰਹੀ ਸੀ। ਤੇ ਸਾਰੇ ਲੋਕ ਇਕੱਠੇ ਹੋ ਕੇ ਪੰਚਾਇਤ ਵਾਲਿਆਂ ਕੋਲ ਗਏ, ਪੰਚਾਂ ਕੋਲ ਗਏ। ਉਹਨਾਂ ਨੂੰ ਕਿਹਾ ਕਿ ਪਾਣੀ ਵਿੱਚੋਂ ਬਹੁਤ ਜ਼ਿਆਦਾ ਬਦਬੂ ਆ ਰਹੀ ਹੈ। ਤੇ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ, ਅਰੇ ਇਤਨੀ ਬਦਬੂ ਆ ਰਹੀ ਹੈ ਵਾਕਈ ਹੀ। ਸਾਰੇ ਲੋਕ ਇਕੱਠੇ ਹੋ ਕੇ ਉਹਨਾਂ ਨੂੰ ਪਤਾ ਲੱਗਿਆ ਕਿ ਪਿੰਡ ਦੇ ਬਾਹਰ ਇੱਕ ਮਹਾਤਮਾ ਬੈਠੇ ਆ। ਕਹਿੰਦੇ ਨੇ ਉਹਨਾਂ ਕੋਲ ਸਲਾਹ ਕਰਨੀ ਚਾਹੀਦੀ ਹੈ ਕਿ ਖੂਹ ਦਾ ਪਾਣੀ ਕਿਸ ਤਰ੍ਹਾਂ ਸਾਫ਼ ਕੀਤਾ ਜਾਵੇ ਜਿਹਦੇ 'ਚ ਬਦਬੂ ਨਾ ਆਵੇ। ਤੇ ਕਹਿੰਦੇ ਜਦੋਂ ਮਹਾਤਮਾ ਕੋਲ ਗਏ, ਮਹਾਤਮਾ ਜੀ ਨੇ ਪੁੱਛਿਆ, ਹਾਂਜੀ ਤੁਸੀਂ ਕਿੱਧਰ ਆਏ? ਕਹਿੰਦੇ ਅਸੀਂ ਆਏ ਹਾਂ, ਸਾਡੇ ਪਿੰਡ ਦਾ ਇੱਕ ਹੀ ਖੂਹ ਹੈ ਜਿਹਦੇ ਵਿੱਚੋਂ ਸਾਰੇ ਪਾਣੀ ਪੀਂਦੇ ਹਾਂ। ਉਸ ਖੂਹ ਦੇ ਵਿੱਚ ਪੰਜ ਕੁੱਤੇ ਲੜਦੇ ਲੜਦੇ ਆਏ ਹਨ, ਪੰਜ ਕੁੱਤੇ ਗਿਰ ਗਏ ਹਨ, ਉਸ ਦੇ ਅੰਦਰ ਬਦਬੂ ਬਹੁਤ ਜ਼ਿਆਦਾ ਆ ਰਹੀ ਹੈ, ਕੀ ਕੀਤਾ ਜਾਵੇ ਤਾਂ ਕਿ ਪਾਣੀ ਸਾਫ਼ ਹੋ ਜਾਏ, ਬਦਬੂ ਨਾ ਆਵੇ ਤੇ ਅਸੀਂ ਪੀਣ ਲਾਇਕ ਪਾਣੀ ਹੋ ਜਾਵੇ। ਤੇ ਮਹਾਤਮਾ ਜੀ ਨੇ ਕਿਹਾ ਕਿ ਕਿੱਧਰੋਂ ਜਾ ਕੇ ਗੰਗਾ ਜਲ ਲਿਆਓ, ਗੰਗਾ ਜਲ ਖੂਬ ਸਾਰਾ ਪਾ ਦਿਓ ਖੂਹ ਦੇ ਵਿੱਚ, ਪਾਣੀ ਵਿੱਚੋਂ ਬਦਬੂ ਖਤਮ ਹੋ ਜਾਏਗੀ। ਤੇ ਉਹਨਾਂ ਨੇ ਐਵੇਂ ਹੀ ਕੀਤਾ, ਲੇਕਿਨ ਪਾਣੀ ਵਿੱਚ ਬਦਬੂ ਉਸੇ ਤਰ੍ਹਾਂ ਦੀ ਉਸੇ ਤਰ੍ਹਾਂ ਹੀ ਰਹੀ। ਤੇ ਫਿਰ ਅਗਲੇ ਦਿਨ ਫਿਰ ਗਏ, ਪਾਣੀ 'ਚੋਂ ਬਹੁਤ ਬਦਬੂ ਆ ਰਹੀ ਹੈ, ਪੀਣ ਲਾਇਕ ਨਹੀਂ ਹੈ। ਤਾਂ ਮਹਾਤਮਾ ਜੀ ਨੇ ਕਿਹਾ ਕਿ ਉਸ ਖੂਹ ਦੇ ਕੋਲ ਜਾ ਕੇ ਕੋਈ ਪੂਜਾ ਪਾਠ ਕੀਤਾ ਜਾਵੇ, ਪੂਜਾ ਪਾਠ ਕਰੋਗੇ ਤੇ ਅੰਦਰ ਦੀ ਬਦਬੂ ਚਲੀ ਜਾਏਗੀ। ਉਹਨਾਂ ਨੇ ਖੂਬ ਪੂਜਾ ਪਾਠ ਕੀਤੀ, ਧੂਪ ਬੱਤੀ ਕੀਤੀ ਤੇ ਅਗਰਬੱਤੀ ਕੀਤੀ, ਲੇਕਿਨ ਪਾਣੀ ਫਿਰ ਵੀ ਬਦਬੂ ਵਾਲਾ ਸੀ। ਤੀਸਰੇ ਦਿਨ ਫਿਰ ਉਹਨਾਂ ਨੇ ਕਿਹਾ, ਮਹਾਤਮਾ ਨੇ ਸਲਾਹ ਦਿੱਤੀ ਕਿ ਇਹਦੇ ਅੰਦਰ ਇੱਤਰ, ਫੁੱਲਾਂ ਦੀ ਖੁਸ਼ਬੂ ਇਹਦੇ ਅੰਦਰ ਪਾਈ ਜਾਵੇ ਤਾਂ ਕਿ ਬਦਬੂ ਸਾਰੀ ਚਲੀ ਜਾਵੇ। ਤਿੰਨ ਦਿਨ ਹੋ ਗਏ ਸਨ। ਫਿਰ ਉਹ ਮਹਾਤਮਾ ਕੋਲ ਪਹੁੰਚੇ। ਮਹਾਤਮਾ ਕਹਿੰਦਾ, ਅੱਜ ਮੈਂ ਆਪ ਜਾਂਦਾ ਵਾਂ। ਮਹਾਤਮਾ ਆਪ ਖੂਹ ਦੇ ਕੋਲ ਆਇਆ ਤੇ ਉਹ ਜਾ ਕੇ ਅੰਦਰ ਝਾਤੀ ਮਾਰੀ, ਵਾਕਈ ਬਹੁਤ ਬਦਬੂ ਆ ਰਹੀ ਸੀ। ਕਹਿੰਦਾ, ਇਹਦੇ ਅੰਦਰ ਪੰਜ ਜਿਹੜੇ ਕੁੱਤੇ ਗਿਰੇ ਸਨ ਉਹ ਵੀ ਕੱਢੇ ਹਨ ਕਿ ਨਹੀਂ? ਜਦ ਤੱਕ ਤੁਸੀਂ ਉਹ ਪੰਜ ਕੁੱਤੇ ਨਹੀਂ ਕੱਢੋਗੇ ਇਸ ਖੂਹ ਦੇ ਅੰਦਰੋਂ ਤੇ ਬਦਬੂ ਕਿਵੇਂ ਜਾਏਗੀ? ਉਹ ਕੁੱਤੇ ਤਾਂ ਇੱਥੇ ਦੇ ਇੱਥੇ ਹੀ ਪਏ ਹਨ। ਇਸੇ ਤਰ੍ਹਾਂ ਹੀ ਕਹਿੰਦੇ ਨੇ ਇਹ ਸਾਡਾ ਸਰੀਰ ਇੱਕ ਖੂਹ ਹੈ, ਇਸ ਖੂਹ ਦੇ ਅੰਦਰ ਪੰਜ ਭੂਤ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਉਹ ਪੰਜ ਕੁੱਤੇ ਜਦ ਤੱਕ ਅਸੀਂ ਅੰਦਰੋਂ ਨਹੀਂ ਕੱਢਾਂਗੇ ਅਸੀਂ ਪਵਿੱਤਰ ਨਹੀਂ ਹੋ ਸਕਦੇ। ਲੱਖ ਅਸੀਂ ਗੰਗਾ ਇਸ਼ਨਾਨ ਕਰ ਲਈਏ, ਲੱਖ ਅਸੀਂ ਤੀਰਥਾਂ ਤੇ ਚਲੇ ਜਾਈਏ, ਲੱਖ ਅਸੀਂ ਪਾਠ ਪੂਜਾ ਕਰ ਲਈਏ, ਲੱਖ ਅਸੀਂ ਇਤਰ ਗੁਲਾਲ ਲਗਾ ਲਈਏ, ਜਦ ਤੱਕ ਅਸੀਂ ਅੰਦਰੋਂ ਪਵਿੱਤਰ ਨਹੀਂ ਹੋਵਾਂਗੇ ਤਦ ਤੱਕ ਅਸੀਂ ਪਰਮਾਤਮਾ ਨੂੰ ਨਹੀਂ ਪਾ ਸਕਦੇ, ਤਾਂ ਤੱਕ ਸਾਡਾ ਮਨ ਵੀ ਨਹੀਂ ਟਿਕੇਗਾ। ਇਸ ਵਾਸਤੇ ਕਿਹਾ ਜਾਂਦਾ ਹੈ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਅੰਦਰ ਦੇ ਕੁੱਤਿਆਂ ਨੂੰ ਬਾਹਰ ਕੱਢ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।